ਭਰਜਾਈ, ਤੂੰ ਇੱਥੇ?
ਅਮ, ਹਾਂ ਮੈਂ। ਤੁਸੀਂ ਕੀ ਕਰਨ ਆਏ ਸੀ?
ਪਾਣੀ ਪੀਣ ਆਇਆ ਸੀਗਾ।
ਓਹੋ, ਮੈਨੂੰ ਆਵਾਜ਼ ਦੇ ਦਿੰਦੇ। ਹੁਣ ਸੱਟ ਨਾ ਖਾ ਲਈ, ਇੱਧਰ ਹੋ ਜਾ। ਇੱਥੇ ਕੀ ਕਰਦਾ ਸਲੈਬ ਕੋਲ? ਚੱਲ ਉੱਥੇ ਬਾਰੀ ਬਾਰ ਚੱਲ, ਮੈਂ ਉੱਥੇ ਪਾਣੀ ਫੜਾ ਦੂੰ, ਕੋਈ ਨਾ।
ਬਾਰੇ?
ਆਹੋ।
ਚੱਲ ਤੂੰ ਲਿਆ ਫਿਰ ਪਾਣੀ।
ਲਿਆਉਂਗੀ, ਬਾਗ ਬਾਗ ਜਾ, ਬੋਝ ਕੇ ਇੱਥੇ ਇੱਧਰ ਹੋ ਜਾ। ਦੇਖ ਕੇ ਬਾਗ ਜੀ। ਕਿੱਥੇ ਮਰਵਾ ਕੇ ਰੱਖਦੀ ਸੀ ਮੈਂ ਚੌਰੇ ਨੇ। ਦੇਖ ਤੁਸੀਂ ਢੋਲ ਤੁਹਾਡੀਆਂ, ਸ਼ਰਮ ਨਹੀਂ ਮੰਨਦਾ ਵੀ ਤੂੰ ਰਹਿੰਦਾ ਖੁੰਦਾ ਬਾਹਰੋਂ ਬਾਜ ਦੇ ਦੇ। ਅੱਗੇ ਕਿਹੜਾ ਕਹਿੰਦਾ ਨਹੀਂ ਹੈਗਾ ਭਾਈ ਦਵਾਈ ਫੜਾ ਜੋ, ਰੋਟੀਆਂ ਫੜਾ ਜੋ। ਉੱਤੀ ਆ ਚੜਿਆ, ਸ਼ਰਮ ਦੇ ਘਾਟੇ ਨੇਗੇ। ਨਾਲੇ ਮੈਂ ਕਹੀ ਨਹੀਂ ਰਹਿਣੀ, ਉਹਨੂੰ ਵੀ ਗੱਲੇ ਬਾਤੇ ਸਮਝਾਉਣੀ ਹੁੰਨੀ ਕਿ ਵੀ ਨਹੀਂ ਨਹੀਂ ਕਾਹਨੂੰ ਇਹ ਅੰਨਾ। ਮੈਨੂੰ ਤਾਂ ਐਂ ਲੱਗਦਾ ਕਦੇ ਕਦੇ ਵੀ ਲੁੱਚਪਣਾ ਕਰਦਾਗਾ।